ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਸਵਾਗਤ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਅਸੀਂ ਪੰਜਾਬ ਤੋਂ Hazur sahib ਤੱਕ ਦਾ ਸਫ਼ਰ ਕੀਤਾ। ਸੋ ਅੱਜ ਅਸੀਂ ਤਿਆਰ ਬਰ ਤਿਆਰ ਹੋ ਕੇ ਹੁਣ ਜਾਵਾਂਗੇ Hazur sahib ਸੱਚਖੰਡ ਦੇ ਦਰਸ਼ਨ ਕਰਨ। ਸੋ ਜੁੜੇ ਰਹੋ ਸਾਡੀ ਵੀਡੀਓ ਦੇ ਵਿੱਚ, ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਅਸੀਂ ਤਖ਼ਤ ਸ਼੍ਰੀ ਹਜ਼ੂਰ ਸਾਹਿਬ। ਹਾਂਜੀ, ਅਸੀਂ ਰਹਿ ਰਹੇ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਯਾਤਰੀ ਨਿਵਾਸ 'ਚ। ਉਹ ਐਂਡ ਤੇ ਸਾਡਾ ਕਮਰਾ ਵਾ ਤੇ ਆ ਜਿਹੜੀਆਂ ਜਿੰਨੀਆਂ ਵੀ ਬੱਸਾਂ ਲੱਗੀਆਂ ਵਾ, ਇਹ ਸਾਰੀਆਂ ਬੱਸਾਂ ਸਟੇਸ਼ਨ ਤੋਂ ਆਏ ਯਾਤਰੀਆਂ ਲਈ ਫ੍ਰੀ ਸੇਵਾ ਲਾਉਂਦੀਆਂ ਵਾ। ਕੱਲ੍ਹ ਰਾਤੀ ਅਸੀਂ ਇਸ ਬੱਸ ਦੇ ਵਿੱਚ ਆਏ ਸੀ। ਹਾਂਜੀ, ਇੱਧਰਲੀ ਸਾਈਡ ਗੁਰਦੁਆਰਾ ਲੰਗਰ ਸਾਹਿਬ ਆ। ਸੋ ਆਹ ਜਿਹੜਾ ਰਸਤਾ ਸਿੱਧਾ ਤਖ਼ਤ ਸ਼੍ਰੀ ਹਜ਼ੂਰ ਸਾਹਿਬ ਨੂੰ ਜਾਂਦਾ ਵਾ ਤੇ ਅਸੀਂ ਹੁਣ ਇੱਧਰ ਨੂੰ ਜਾਣਾ ਵਾ। ਹਾਂਜੀ ਵਾਹਿਗੁਰੂ ਜੀ, ਉਹ ਸਾਹਮਣੇ ਰਿਹਾ ਤਖ਼ਤ ਸ਼੍ਰੀ ਹਜ਼ੂਰ ਸਾਹਿਬ। ਇਹ ਸਿੱਧਾ ਰਸਤਾ ਜਾਂਦਾ ਵਾ ਤਖ਼ਤ ਸ਼੍ਰੀ ਹਜ਼ੂਰ ਸਾਹਿਬ ਵੱਲ ਨੂੰ। ਇਹ ਮਾਰਕੀਟ ਆ ਸਾਰੀ, ਜਿਹੜੀ ਸਿੱਧੀ ਮਾਰਕੀਟ ਐਂਡ ਤੱਕ, ਉੱਥੇ ਤੱਕ ਗੁਰਦੁਆਰੇ ਤੱਕ ਲੱਗਦੀ ਨਾਲ ਜਾ ਕੇ। ਹਾਂਜੀ, ਆ ਗਿਆ ਸੀ Hazur sahib ਮੇਨ ਗੇਟ ਤੇ। ਜਿਵੇਂ ਕਿ ਜਿਹੜੇ ਲੋਕ ਪੰਜਾਬ ਤੋਂ ਆਉਂਦੇ ਆ, ਉਹ ਤੇ Hazur sahib ਕਹਿੰਦੇ ਆ, ਤੇ ਜਿਹੜੇ ਇੱਥੇ ਦੇ ਲੋਕਲ ਲੋਕ ਆ, ਉਹ ਇਹ ਗੁਰਦੁਆਰੇ ਨੂੰ Nanded ਸਾਹਿਬ ਹੀ ਕਹਿੰਦੇ ਆ। ਇੱਧਰ ਦੁਕਾਨਾਂ ਲੱਗੀਆਂ ਹੋਈਆਂ ਪੂਰੀਆਂ। ਸਾਹਮਣੇ ਜੋੜਾ ਘਰ ਆ, ਇੱਥੇ ਜੋੜੇ ਜਮ੍ਹਾਂ ਕਰਾਵਾਂਗੇ ਤੇ ਫਿਰ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਵਾਹਿਗੁਰੂ ਜੀ, ਆ ਵਾ ਸ਼੍ਰੀ Hazur sahib, ਕਰੋ ਦਰਸ਼ਨ ਜੀ। ਤਖ਼ਤ ਸ਼੍ਰੀ ਹਜ਼ੂਰ ਸਾਹਿਬ Nanded. ਆ ਵਾ ਮੇਨ ਐਂਟਰੀ ਗੇਟ ਜਿਹੜਾ ਇੱਥੋਂ। ਇੱਧਰ ਹੈਗੀ ਇੱਕ ਪੁਰਾਤਨ ਖੂਹੀ ਆ ਤੇ ਆਹ ਸਾਹਮਣੇ ਨਿਸ਼ਾਨ ਸਾਹਿਬ ਲੱਗਾ।
नाम पूछते आ जा।
ਇੱਧਰ ਸਾਰੇ ਵਾਹਿਗੁਰੂ ਜੀ ਕਮਰੇ ਆ, ਜਿੱਥੇ ਕਿ ਰਹਿਣ ਲਈ ਥਾਂ ਹੈਗਾ ਜੀ। ਇੱਥੇ ਆ ਕੇ ਕਮਰੇ ਲੈ ਸਕੇ, ਰਹਿ ਸਕਦੇ ਆਪਾਂ। ਹਾਂਜੀ ਵਾਹਿਗੁਰੂ ਜੀ, ਇਹ ਸਥਾਨ ਜਿਹੜਾ ਹੈਗਾ, ਇਹ ਹੈਗਾ ਵਾ ਮਾਈ ਭਾਗੋ ਜੀ ਦਾ ਸਥਾਨ। ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਇੱਥੇ ਦੇ। ਇਹ Hazur sahib ਦੇ ਬਿਲਕੁਲ ਨਾਲ ਹੀ ਆ।
ਇਹ ਪਵਿੱਤਰ ਸਥਾਨ ਮਾਤਾ ਭਾਗੋ ਜੀ ਦਾ ਤਪਸ ਸਥਾਨ ਹੈ। ਮਾਤਾ ਭਾਗੋ ਜੀ ਦਾ ਪਿੰਡ ਬਾਲਤਾ, ਜ਼ਿਲ੍ਹਾ ਤਰਨ ਤਾਰਨ ਸਾਹਿਬ, ਅੰਮ੍ਰਿਤਸਰ। ਮਾਤਾ ਭਾਗੋ ਜੀ ਨੇ 40 ਮੁਕਤਿਆਂ ਨਾਲ ਮੁਕਤਸਰ ਜੰਗ ਫਤਿਹ ਕੀਤਾ ਸੀ। 40 ਮੁਕਤੇ ਮੁਕਤਸਰ ਜੰਗ ਵਿੱਚ ਸ਼ਹੀਦੀ ਪਾਏ ਸੀ। ਮਾਤਾ ਭਾਗੋ ਜੀ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇੱਥੇ ਆਏ ਸੀ। ਮਾਤਾ ਭਾਗੋ ਜੀ ਦੇ ਇਤਿਹਾਸਿਕ ਸ਼ਸਤਰ, ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੇ, ਜੋ ਮੁਕਤਸਰ ਜੰਗ ਵਿੱਚ ਆਪਣੇ ਮੋਢੇ ਰੱਖ ਕੇ ਚਲਾਉਂਦੇ, ਜਿਨ੍ਹਾਂ ਦਾ ਭਾਰ 50 ਕਿਲੋ ਤੇ 12.5 ਫੀਟ। ਨਾਲ ਹੀ ਮਾਤਾ ਭਾਗੋ ਦੀ ਤੌਰ ਤੇ 40 ਮੁਕਤਿਆਂ ਦੇ ਸ਼ਸਤਰ ਹੈ। ਇਹ ਸਾਰੇ ਸ਼ਸਤਰ 325 ਸਾਲ ਪੁਰਾਤਨ ਹੈ। ਮਾਤਾ ਭਾਗੋ ਜੀ ਇੱਥੇ ਆਪਣੇ ਇੱਥੇ ਲੈ ਕੇ ਆਏ। ਮਾਤਾ ਭਾਗੋ ਜੀ ਨੇ ਇੱਥੇ 6 ਸਾਲ 9 ਮਹੀਨੇ 9 ਘੜੀਆਂ ਤਪ ਕੀਤਾ, ਪਾਠ ਪੂਜਾ ਕੀਤੀ। ਇਸ ਲਈ ਸਥਾਨ ਦਾ ਨਾਂ ਮਾਤਾ ਭਾਗੋ ਜੀ ਤਪਸਥਾਨ ਹੈ। ਇਹ ਇੱਥੇ ਦਾ ਇਤਿਹਾਸ ਹੈ। ਜੋ ਵੀ ਆਪਣੀ ਸ਼ਰਧਾ ਨਾਲ ਤਿਲ ਫੁੱਲ ਆਟਾ ਦਾਤਾਂ ਨੇ ਨਾ ਦੱਸਿਆ ਅਰਦਾਸ ਕਰ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਜਿਹੜੀ ਆ Hazur sahib ਦੇ ਸਾਹਮਣੇ ਵਾਲੀ ਖੂਹੀ ਆ, ਇਹਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ 1838 ਈਸਵੀ ਵਿੱਚ ਕਰਾਈ ਸੀ। ਤੇ ਅੱਜ ਵੀ ਸਿੰਘਾਸਨ ਦਾ ਇਸ਼ਨਾਨ ਕਰਾਉਣ ਲਈ ਇੱਕ ਗਾਗਰ ਗੋਦਾਵਰੀ ਨਦੀ ਤੋਂ ਭਰੀ ਜਾਂਦੀ ਹੈ ਤੇ ਦੂਸਰੀ ਗਾਗਰ ਇਸ ਖੂਹੀ ਵਿੱਚੋਂ ਭਰੀ ਜਾਂਦੀ ਹੈ, ਫਿਰ ਜਾ ਕੇ ਸਿੰਘਾਸਨ ਇਸ਼ਨਾਨ ਕਰਾਇਆ ਜਾਂਦਾ ਵਾ। ਉਹ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦਿਖਾਵਾਂਗੇ। ਸ਼੍ਰੀ Hazur sahib ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ ਆ ਤੇ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਸੀ ਤੇ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਸੀ। ਤੇ ਮੰਨਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖ ਨੂੰ 60 ਸਾਲ ਦੀ ਉਮਰ ਤੱਕ ਉਡੀਕਦੇ ਆ। ਉੱਧਰ ਸਾਹਮਣੇ ਹੈਗਾ ਗੁਰਦੁਆਰਾ Hazur sahib. ਇੱਥੋਂ ਪਰਲੀ ਸਾਈਡ ਮੁੜ ਕੇ ਨਗੀਨਾ ਘਾਟ ਤੇ ਗੁਰਦੁਆਰਾ ਲੰਗਰ ਸਾਹਿਬ ਆ। ਤੇ ਇੱਧਰ ਇੱਕ ਮਾਰਕੀਟ ਆ ਕੋਈ ਨਾ, ਤੇ ਆ ਯੂਕੋ ਬੈਂਕ, ਇੱਧਰ ਯੂਕੋ ਬੈਂਕ ਦੇ ਸਾਹਮਣੇ ਤੁਹਾਨੂੰ ਦਿਖ ਜਾਣਾ Hazur sahib. ਡਿਉਢੀ ਬਾਬਾ ਗੋਬਿੰਦ ਸਿੰਘ ਆਪੇ ਗੁਰ ਚੇਲਾ, ਸਾਹਮਣੇ Hazur sahib. ਇੱਧਰ ਦੇਖੋ ਮਾਰਕੀਟ ਕਿੰਨੀ ਸੋਹਣੀ ਆ। ਇੱਧਰ ਸਾਹਮਣੇ ਜੋੜਾ ਘਰ ਆ, ਹੁਣ ਅਸੀਂ ਆਪਣੇ ਜੋੜੇ ਲਈਏ। ਲਓ ਜੀ, ਥੋੜ੍ਹੇ ਜਿਹੇ ਪੈਸੇ ਕੱਢ ਲਈਏ ਫਿਰ ਆਪਾਂ। ਕੱਢ ਤੇ ਚੱਲ ਗਿਆ ATM।
ਪੈਸੇ ਕੱਢ ਲਏ ਥੋੜ੍ਹੇ ਬਹੁਤ, 3000 ਰੁਪਇਆ ਕਢਾ ਲਿਆ। ਦੋਸਤੋ, ਅਸੀਂ ਇਸ ਵੇਲੇ ਹੈਗੇ ਆ ਗੋਦਾਵਰੀ ਨਦੀ ਦੇ ਕੰਢੇ ਤੇ, ਤੇ ਇੱਧਰਲੀ ਸਾਈਡ ਦੇ ਸਾਹਮਣੇ ਹੈਗਾ ਵਾ ਗੁਰਦੁਆਰਾ ਨਗੀਨਾ ਘਾਟ ਸਾਹਿਬ। ਤੇ ਆ ਜੋ ਨੀਚੇ ਤੁਸੀਂ ਦੇਖ ਰਹੇ ਹੋ ਗੁੰਮਟ, ਇੱਥੋਂ ਹਰ ਰੋਜ਼ ਅੰਮ੍ਰਿਤ ਵੇਲੇ ਇੱਕ ਜਲ ਗਾਗਰ ਭਰੀ ਜਾਂਦੀ ਆ ਤੇ ਉੱਥੇ ਜਾ ਕੇ Hazur sahib ਮੇਨ ਦਰਬਾਰ ਤੇ ਸਿੰਘਾਸਨ ਨੂੰ ਇਸ਼ਨਾਨ ਕਰਾਇਆ ਜਾਂਦਾ ਵਾ।
ਨਾਲ ਫੋਟੋ ਕਰਾ ਲਓ ਜੀ।
ਹਾਂਜੀ, ਅਸੀਂ ਪਹਿਲਾਂ ਤੁਹਾਨੂੰ ਦਿਖਾਇਆ ਦਿਨ 'ਚ ਸੱਚਖੰਡ ਸ੍ਰੀ Hazur sahib, ਤੇ ਹੁਣ ਰਾਤ 'ਚ ਦੇਖੋ ਕਿਵੇਂ ਦਾ ਲੱਗਦਾ ਤਾਂ ਸੱਚਖੰਡ ਸ੍ਰੀ Hazur sahib. ਹਾਂਜੀ, ਵਾਹਿਗੁਰੂ ਜੀ, ਦੇਖੋ ਜੀ ਹੁਣ ਕਿੰਨੀ ਸੰਗਤ ਹੋਈ ਇਕੱਠੀ।
ਪੁਰਾਨ ਅਨੇਕ ਕਹਨ ਏਕ ਨ ਮਾਨਿਓ। ਸਿਮਰਤ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਰਾਤ ਨੂੰ ਬਹੁਤ ਸੋਹਣਾ ਲੱਗਦਾ ਗੁਰਦੁਆਰਾ।
ਉਹੀ ਤੇ ਗੱਲ ਕਹਿੰਦਾ ਤੇਰੇ ਵਾਲਾ ਹਿਸਾਬ।
ਕਰੇ ਤੇਰਾ ਕਾਰਜ ਸਭ ਸਵਾਰਿਆ, ਸਭਨਾ ਸਮਰੱਥ ਸੁਆਮੀ ਤੁਰ।
ਹਾਂਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੋਬਿੰਦ ਬਾਗ ਸਾਹਿਬ। ਇੱਥੇ ਲੇਜ਼ਰ ਸ਼ੋਅ ਨਾਲ ਇਤਿਹਾਸ ਵਿਖਾਇਆ ਜਾਂਦਾ ਇੱਥੇ ਤਾਂ। ਇਹ Hazur sahib ਤੋਂ ਥੋੜ੍ਹੇ ਜਿਹਾ ਅੱਧਾ ਕਿਲੋਮੀਟਰ ਦੂਰੀ ਤੇ ਹੈਗਾ ਵਾ। ਇੱਥੇ ਦਿਖਾਇਆ ਜਾਂਦਾ ਲੇਜ਼ਰ ਸ਼ੋਅ, ਪੰਜ ਪਿਆਰੇ ਸਾਹਿਬਾਨ। ਸਾਹਮਣੇ ਗੁਰਦੁਆਰਾ ਜੀ। ਅਸੀਂ ਪਹੁੰਚ ਚੁੱਕੇ ਹਾਂ ਆਪਣੇ ਰੂਮ ਦੇ ਵਿੱਚ। ਸੋ ਇੱਥੇ ਅਸੀਂ ਆਪਣੀ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਫਿਰ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ। ਸੋ ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਹੁਤ ਬਹੁਤ।